ਉਹ ਚੇਤਨ ਸਤਾ ਦੀ ਸਿਖਰ ਕਿੰਨੇ ਕਮਾਲ ਦੀ ਹੈ ਕਿ ਜਦੋਂ 12 ਪੋਹ ਦੀ ਦੂਜੇ ਦਿਨ ਦੀ ਪੇਸ਼ੀ ਹੁੰਦੀ ਹੈ ਤੇ ਅੱਜ ਇੱਕ ਬੜਾ ਵੱਡਾ ਧੋਖਾ, ਛੋਟੀ ਖਿੜਕੀ, ਮਜਬੂਰੀ ਹੈ ਹੁਣ ਹੋਰ ਕੋਈ।
ਉਹ ਕਿਉਂ ਰੱਖੀ ਗਈ ਛੋਟੀ ਖਿੜਕੀ?
ਹੁਣ ਦਾਖਲ ਹੋਣਾ ਤੇ ਕੁਦਰਤੀ ਹੁੰਦਾ ਦਰਵਾਜ਼ਾ ਨੀਵਾਂ ਤੇ ਬੰਦਾ ਐਂ ਕਰਕੇ ਲੰਘ, ਹਾਂ, ਤੇ ਅਸੀਂ ਉਦੋਂ ਐਲਾਨ ਕਰ ਦਿਆਂਗੇ ਸਿਰ ਝੁੱਕ ਕੇ, ਸਿਰ ਝੁੱਕ ਕੇ, ਲਾਲਚ ਨਾਲ ਨਹੀਂ।
ਸਿਰ ਝੁਕਾ ਕੇ। ਸਾਹਿਬਜ਼ਾਦਿਆਂ ਨੇ ਉਦੋਂ ਤੱਕ ਨਾ ਸਲਾਮ ਦੁਆ ਕੀਤੀ, ਨਾ ਸਿਰ ਝੁਕਾਇਆ। ਪਹਿਲੇ ਦਿਨ ਵੀ ਜਦੋਂ ਪੇਸ਼ੀ ਤੇ ਗਏ ਤਾਂ ਆਪਦੀ ਉਸ ਦ੍ਰਿੜਤਾ ਤੇ ਅਣਖ 'ਚ ਹੀ ਜਾਂਦੇ ਆ।
ਗੱਲ ਇਹ ਨਹੀਂ ਹੈ ਕਿ ਕਿਸੇ ਧਰਮ ਨਾਲ ਨਫ਼ਰਤ ਸੀ ਜਾਂ ਖੁਦਾ ਕਹਿਣ ਨਾਲ ਕੋਈ ਨਫ਼ਰਤ ਹੈ। ਕੋਈ ਬਾਣੀ ਸਿਖਾਉਂਦੀ ਹੈ ਸਭ ਰੱਬ ਦੇ ਨਾਂ ਇੱਕੋ ਜਿਹਾ, ਅਨਾਮਿੰਗ ਹੈ ਉਹ, ਅਨਾਮੇ ਅਠਾਮੇ ਹੈ, ਜਾਪ ਸਾਹਿਬ ਪੜ੍ਹਦੇ ਆ, ਉਹ ਸਾਰੇ ਨਾਂ ਉਹਦੇ ਆ, ਉਹਦਾ ਕੋਈ ਨਾਮ ਹੀ ਨਹੀਂ। ਗੱਲ ਇਹ ਸੀ ਕਿ ਈਨ ਧੌਂਸ ਜਿਹੜੀ ਗੱਲ ਉੱਥੇ ਜੰਜੂ ਲਾਹੁਣ ਵੇਲੇ ਸੀ, ਇਸ ਜੰਜੂ ਨਾਲ ਸਹਿਮਤ ਹਾਂ ਕਿ ਨਹੀਂ, ਇਹ ਗੱਲ ਨਹੀਂ ਹੈ। ਜਬਰੀ ਕਿਉਂ, ਜ਼ਬਰ ਕਿਉਂ ਹੋਏ? ਉਹ ਕਹਿੰਦੇ ਟ੍ਰੇਨਿੰਗ ਦਿੱਤੀ ਜੀ ਹਾਕਮ ਰਸਤੇ 'ਚ ਜਾਂਦੇ ਆ ਵੀ ਤੁਸੀਂ ਜਾ ਕੇ ਇੱਦਾਂ ਤਰੀਕਾ ਹੈ, ਰਵਾਇਤ ਹੈ, ਇੱਦਾਂ ਕਰਨਾ ਤੁਸੀਂ। ਤੇ ਉਹਨਾਂ ਨੇ ਮਾਂ ਜੀ ਨੇ ਜਿਹੜੀ ਟ੍ਰੇਨਿੰਗ ਦਿੱਤੀ ਹੋਈ ਸੀ, ਜਿਹੜਾ ਸਕੂਲ ਸੀ ਸਾਡਾ ਠੰਡਾ ਬੁਰਜ, ਜਿਹੜਾ ਕਤਲਗਾਹ ਨੂੰ ਸੱਚਖੰਡ ਬਣਾ ਦਿੱਤਾ, ਭਗਤੀ ਦਾ ਘਰ ਫਤਿਹਗੜ੍ਹ ਸਾਹਿਬ ਦੁਨੀਆ ਦੇ ਉੱਤੇ ਜੇ ਕੋਈ ਹੈਗਾ, ਤੇ ਉਹਨਾਂ ਸਿਖਾਇਆ ਸੀ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਦ ਜਗ। ਉਹਨਾਂ ਸਿਖਾਇਆ ਸੀ ਨਮਸਕਾਰ ਤਿਸੀ ਕੋ ਹਮਾਰੀ ਸਗਲ ਪ੍ਰਜਾ। ਤੇ ਜਿਨ੍ਹਾਂ ਦੇ ਖੂਨ 'ਚ ਰਚਿਆ ਹੋਇਆ, ਉਹਨਾਂ ਦੀ ਚੇਤਨ ਸਤਾ ਇਸ ਸਿਖਰ ਦੇ ਉੱਤੇ ਹੈ। ਨਾ ਕੋਈ ਲਾਲਚ, ਨਾ ਕੋਈ ਡਰ, ਨਾ ਕੋਈ ਧੋਖਾ ਉਹਨਾਂ ਨੂੰ ਝੁਕਾ ਸਕਿਆ।